ਪਰ ਕਿਸਾਨੀ ਦੇ ਨਾਲ ਹੋਰ ਵਰਗ ਬੜੇ ਵਿੱਚ ਆ ਜਾਂਦੇ ਆ, ਸ਼ਾਮਲ ਹੋ ਜਾਂਦੇ ਆ। ਤਾਂ ਖਨੌਰੀ ਬਾਰਡਰ, ਅੱਜ ਕੱਲ੍ਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਇਹਨਾਂ ਦੋਵੇਂ ਕੇਂਦਰ ਬਿੰਦੂਆਂ ਦੇ ਉੱਤੇ ਹੁਣ ਸਾਰਿਆਂ ਦੀ ਨਜ਼ਰ ਹੈ, ਖਾਸ ਕਰਕੇ ਪੋਲੀਟੀਕਲ ਪਾਰਟੀਆਂ ਦੀ। ਉਧਰੋਂ Jagjit Singh Dallewal ਹੋਰਾਂ ਦੀ ਸਿਹਤ ਲਗਾਤਾਰ ਵਿਗੜਦੀ ਜਾਂਦੀ ਆ, ਬਾਈ ਦਿਨ ਭੁੱਖੇ ਰਹਿਣਾ ਖਾਲਾ ਜੀ ਦਾ ਵਾੜਾ ਨਹੀਂ, ਉਹਨਾਂ ਦਾ ਸਰੀਰ ਕਹਿੰਦੇ ਪੀਲਾ ਪੈਣ ਲੱਗ ਗਿਆ, ਡਾਕਟਰ ਕਹਿੰਦੇ ਕਿ ਚਿੰਤਾਜਨਕ ਸਥਿਤੀ ਹੈ। ਉਸ ਪਾਸਿਓਂ ਕਿਸਾਨ ਜਥੇਬੰਦੀਆਂ ਦਾ ਜਿਹੜਾ ਤਾਲਮੇਲ ਹੋਣਾ ਸ਼ੁਰੂ ਹੋਇਆ ਹੁਣ ਜਾ ਕੇ, ਹੁਣ ਐਸਕੇਐਮ ਦੀ ਮੀਟਿੰਗ ਵੀ ਕੱਲ੍ਹ ਹੋ ਰਹੀ ਹੈ। ਇਹ ਜਿਹੜੀ ਸਾਰੀ ਸਥਿਤੀ ਕਿਸਾਨੀ ਅੰਦੋਲਨ ਦੇ ਆਲੇ ਦੁਆਲੇ ਘੁੰਮ ਰਹੀ ਹੈ, ਉਹਦੇ ਵਿੱਚੋਂ ਕੀ ਕੁਝ ਸਹੀ ਹੋ ਰਿਹਾ ਤੇ ਕੀ ਕੁਝ ਗਲਤ ਦਿਸ਼ਾ ਵੱਲ ਜਾ ਰਿਹਾ?
ਦੇਖੋ, ਇੱਕ ਤੇ ਅਗਰ ਪੰਜਾਬ ਦੀਆਂ ਸਿਆਸੀ ਪਾਰਟੀਆਂ ਜਾ ਰਹੀਆਂ, ਇਹ ਤਾਂ ਮੈਨੂੰ ਲੱਗਦਾ ਕਿ ਇਹਨਾਂ ਵਾਸਤੇ ਤੇ ਇੱਕ ਮੇਲਾ, ਇਹ ਤਾਂ ਫੋਟੋ ਸੈਸ਼ਨ ਹੋ ਰਹੇ ਨੇ। ਜੇ ਇੰਨਾ ਫਿਕਰਮੰਦ ਹੁੰਦੀਆਂ, ਇਹਨਾਂ ਚੋਂ ਕਿਉਂ ਨਹੀਂ ਭੁੱਖ ਹੜਤਾਲ ਰੱਖਦਾ, ਇਹਨਾਂ 'ਚ ਕਿਉਂ ਨਹੀਂ ਮਨ ਵਰਤ ਰੱਖਦਾ? ਆ ਕਾਂਗਰਸ ਨੇ ਕੱਲ੍ਹ ਕਿ ਪਰਸੋਂ ਡਰਾਮਾ ਕੀ ਕਰ ਦਿੱਤਾ ਕਿਸਾਨ ਸੈੱਲ ਨੇ ਵੀ ਅਸੀਂ ਵੀ ਇੱਕ ਦਿਨ ਦਾ ਮਨ ਵਰਤ ਭੁੱਖ ਹੜਤਾਲ ਰੱਖਦੇ। ਇਹ ਡਰਾਮੇ ਨੇ, ਫੋਟੋ ਸੈਸ਼ਨ ਨੇ। ਇਹਨਾਂ ਨੂੰ ਇਹਨਾਂ ਦਾ ਕਿਸਾਨੀ ਜਾਂ ਕਿਰਸਾਨੀ ਦੇ ਨਾਲ, ਖੇਤ ਮਜ਼ਦੂਰਾਂ ਦੇ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ। ਇਹਨਾਂ ਦੀ ਇਹ ਕਿ ਅਸੀਂ ਲਾਰੇ ਲਾ ਕੇ, ਗੁੰਮਰਾਹ ਕਰਕੇ, ਝੂਠ ਬੋਲ ਕੇ ਸਰਕਾਰਾਂ ਕਿਵੇਂ ਬਣਾਉਣੀਆਂ ਨੇ, ਕਿਹਨੂੰ ਵੱਡਾ। ਹੁਣ ਪੰਜਾਬ ਦੀ ਪੋਲਿਟਿਕਸ, ਇੰਡੀਆ ਦੀ ਪੋਲਿਟਿਕਸ ਦੇ ਵਿੱਚ ਕਿ ਵੱਡ ਸਭ ਤੋਂ ਵੱਡਾ ਝੂਠ ਕੌਣ ਬੋਲਦਾ, ਉਹ ਪੋਲਿਟਿਕਸ ਹੋ ਰਹੀ ਆ। ਕੌਣ ਕਿਹਨੂੰ ਚੰਗੀ ਤਰ੍ਹਾਂ ਬਦਨਾਮ ਕਰਦਾ, ਉਹ ਪੋਲਿਟਿਕਸ ਹੋ ਰਹੀ ਆ। ਹੁਣ ਅਜਿਹੀ ਸਥਿਤੀ ਦੇ ਵਿੱਚ ਪਹਿਲਾਂ ਇਹਨਾਂ ਨੂੰ ਕਦੀ ਸ਼ੰਭੂ ਨਹੀਂ ਲੱਭਾ, ਕਦੀ ਖਨੌਰੀ ਨਹੀਂ ਲੱਭਾ। ਆਪਾਂ ਮੰਨ ਕੇ ਚੱਲਦੇ ਕਿ ਜਿਹੜਾ ਪਹਿਲਾਂ ਤੇਰਾਂ ਮਹੀਨੇ ਹੋਇਆ ਘੋਲ, ਚਾਹੇ ਗਾਜੀਪੁਰ, ਚਾਹੇ ਟਿਕਰੀ, ਚਾਹੇ ਉੱਥੇ ਸਿੰਘੂ ਹੋਇਆ, ਉੱਥੇ ਉਹਨਾਂ ਨੇ ਕਿਹਾ ਕਿ ਸਾਡੇ ਆਉਣ ਦੀ ਕੋਈ ਲੋੜ ਨਹੀਂ। ਪਰ ਇੱਥੇ ਕਿਹੜੀਆਂ ਵੀ ਤੁਸੀਂ ਉੱਥੇ ਜੇਠ ਬੈਠੇ ਸੀ ਤੇ ਤੁਹਾਨੂੰ ਘੁੰਡ ਕੱਢਣਾ ਪੈਣਾ ਹੈ। ਹੁਣ ਕਿਉਂਕਿ ਹਰਕਤ ਦੇ ਵਿੱਚ ਆਏ, ਕਿਉਂਕਿ Jagjit Singh Dallewal ਸਾਹਿਬ ਦੀ ਜਿਹੜੀ ਸਿਹਤ ਆ ਉਹ ਕਾਫੀ ਖਰਾਬ ਹੋ ਚੁੱਕੀ ਆ। ਹੁਣ ਸਾਰੇ ਆਪਣੀਆਂ ਚਮੜੀਆਂ ਬਚਾਉਣ ਦੀ ਖਾਤਰ, ਚਿਹਰੇ ਬਚਾਉਣ ਦੀ ਖਾਤਰ ਇਹ ਜਾ ਰਹੇ ਨੇ। ਹੁਣ ਇਹ ਸਾਰੀ ਪੋਲਿਟਿਕਸ ਜਿਹੜੀ ਆ ਉਹ ਲੋਕਾਂ ਨੂੰ ਕਿੰਨੀ ਕੀ, ਸਾਰਿਆਂ ਨੂੰ ਪਤਾ ਕਿ ਕਿੰਨੇ ਕੀ ਗੰਭੀਰ ਨੇ। ਹੁਣ ਪੰਜਾਬ ਸਰਕਾਰ ਨੂੰ ਜੇ aam aadmi party ਨੂੰ ਲੱਗਾ ਕਿ ਬਾਕੀ ਚਲੇ ਗਏ ਹਨਾ, ਹੁਣ ਤੇ ਉਹ ਰਹਿ ਗਏ ਕਿ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ। ਹੁਣ ਹੁਣ aam aadmi party ਵਾਲਿਆਂ ਨੂੰ ਵੀ ਰਾਹ ਲੱਭ ਗਿਆ। ਜਦੋਂ ਕਾਂਗਰਸੀਆਂ ਨੇ ਜਾਣਾ ਸ਼ੁਰੂ ਕਰਤਾ, ਅਕਾਲੀਆਂ ਨੇ ਜਾਣਾ ਸ਼ੁਰੂ ਕਰਤਾ, ਇਹਨਾਂ ਨੂੰ ਲੱਗਾ ਇਹਨਾਂ ਦੇ ਐਮਪੀ ਜਿਹੜੇ ਮਲਵਿੰਦਰ ਸਿੰਘ ਕੰਗ ਪਹਿਲਾਂ ਉਹ ਜਾਏ, ਫਿਰ ਚੇਤਨ ਸਿੰਘ ਜੌੜਾ ਮਾਜਰਾ ਚਲੇ ਗਏ ਨੇ। ਮਤਲਬ ਸਾਰਿਆਂ ਦਾ ਫੋਟੋ ਸੈਸ਼ਨ ਹੋ ਰਿਹਾ। ਪਹਿਲਾਂ ਪਹਿਲਾਂ ਜੇ ਕਾਸ਼ ਪੰਜਾਬ ਦੇ ਪੋਲੀਟੀਸ਼ਨ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਸੁਹਿਰਦ ਹੁੰਦੇ, ਇਹ ਕਿਉਂ ਨਹੀਂ ਇੱਕ ਭੁੱਖ ਹੜਤਾਲ ਰੱਖ ਸਕਦੇ, ਇਹ ਕਿਉਂ ਨਹੀਂ ਜਾ ਕੇ ਉੱਥੇ ਬੈਠ ਸਕਦੇ ਸਿੰਭੂ ਸ਼ੰਭੂ ਬਾਰਡਰ ਤੇ, ਇਹ ਨਹੀਂ ਕਿਉਂ ਇਹ ਕਿਉਂ ਨਹੀਂ ਅਥਰੂ ਗੈਸ ਗੋਲੇ ਖਾ ਸਕਦੇ, ਇਹਨਾਂ ਤੇ ਕਿਉਂ ਨਹੀਂ ਲਾਠੀ ਚਾਰਜ ਹੁੰਦਾ? ਸਾਨੂੰ ਪਤਾ ਲੱਗ ਇਹ ਇਹ ਤੁਰਨ ਇਹ ਇਹ ਦਿੱਲੀ ਦਿੱਲੀ ਕਿਉਂ ਨਹੀਂ ਜਾ ਸਕਦੇ? ਔਰ ਸਭ ਤੋਂ ਵੱਡੀ ਗੱਲ ਹੈ ਕਿ ਹਰਿਆਣਾ ਸਰਕਾਰ ਤੇ ਹਰਿਆਣਾ ਪੁਲਿਸ ਤੇ ਹਰਿਆਣਾ ਦੇ ਅਫਸਰਾਂ ਤੇ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਸਭ ਤੋਂ ਅਹਿਮ ਗੱਲ ਹੈ ਕਿ ਹਰਿਆਣਾ ਪੁਲਿਸ, ਹਰਿਆਣਾ ਸਰਕਾਰ, ਹਰਿਆਣਾ ਦੇ ਅਫਸਰਾਂ ਤੇ ਮੁਕੱਦਮਾ ਦੇਸ਼ ਧਰੋਹੀ ਦਾ ਹੋਣਾ ਚਾਹੀਦਾ।
ਕਿਉਂਕਿ Delhi ਜਾਣ ਵਾਸਤੇ ਸਾਨੂੰ ਮਨਜ਼ੂਰੀ ਦੀ ਲੋੜ ਨਹੀਂ ਹੈਗੀ, ਸਾਨੂੰ ਆਗਿਆ ਦੀ ਲੋੜ ਨਹੀਂ ਹੈਗੀ, ਔਰ ਨਾ ਹੀ ਦੇਸ਼ ਦਾ ਕਾਨੂੰਨ ਤੇ ਨਾ ਹੀ ਕਿਸੇ ਦੇਸ਼ ਦੀਆਂ ਸਰਕਾਰਾਂ ਕਿਤੇ ਵੀ ਕਿਸੇ ਵੀ ਨਹੀਂ ਲਿਖਿਆ ਕਿ ਸਾਨੂੰ Delhi ਜਾਣ ਲੱਗਿਆਂ ਜਾਂ ਇੱਕ ਸਟੇਟ ਤੋਂ ਦੂਜੇ ਸਟੇਟ ਜਾਣ ਲੱਗਿਆਂ ਪਰਮਿਸ਼ਨ ਦੀ ਲੋੜ ਆ। ਇਹ ਤੇ ਕਲੀਅਰ ਕੱਟ ਧੱਕਾ ਹੈਗਾ ਬੀਜੇਪੀ ਦੀ, ਲਾ ਲਓ ਕਿ ਹਰਿਆਣਾ ਸਰਕਾਰ ਦੀ ਬਦਮਾਸ਼ੀ ਲਾ ਲਓ ਜਾਂ ਗੁੰਡਾਗਰਦੀ ਲਾ ਲਓ। Delhi ਨੈਸ਼ਨਲ ਕੈਪੀਟਲ ਆ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹ Delhi ਜਾ ਕੇ ਕੰਪਲੀਟ ਹੋਣੀਆਂ। ਤੁਸੀਂ ਸਿਰਫ ਤੇ ਸਿਰਫ Delhi ਸਰਕਾਰ ਕਹਿ ਸਕਦੀ ਆ ਕਿ ਤੁਸੀਂ ਧਰਨਾ ਕਿੱਥੇ ਲਾਉਣਾ, ਸਾਨੂੰ ਜਾਣ ਦੀ ਪਰਮਿਸ਼ਨ ਦੀ ਲੋੜ ਨਹੀਂ ਹੈਗੀ। ਔਰ ਸਾਡੀਆਂ ਦੇਸ਼ ਦੀਆਂ ਅਦਾਲਤਾਂ, ਸੁਪਰੀਮ ਕੋਰਟ ਵੀ ਚੁੱਪ ਆ, ਹਾਈ ਕੋਰਟ ਵੀ ਚੁੱਪ ਆ ਕਿ ਸਾਨੂੰ Delhi ਜਾਣ ਵਾਸਤੇ ਪਰਮਿਸ਼ਨ ਲੈਣੀ ਪਈ। Delhi ਜਿਹੜੀ ਨੈਸ਼ਨਲ ਕੈਪੀਟਲ ਆ, ਜਿੱਥੇ ਕਈ ਲੋਕੀ ਗੈਰ ਕਾਨੂੰਨੀ ਢੰਗ ਨਾਲ ਬੰਗਲਾਦੇਸ਼ੀ ਆ ਕੇ ਰਹਿ ਰਹੇ ਨੇ, ਰੋਹਿੰਗੀਆ ਜਿਹੜਾ ਮੁਸਲਮਾਨ ਭਾਈਚਾਰਾ ਉਹ ਆ ਕੇ ਰਹਿ ਰਿਹਾ, ਜਿਨ੍ਹਾਂ ਨੂੰ ਬੀਜੇਪੀ ਸਿਆਸਤ ਕਰ ਰਹੀ ਆ ਵੀ ਇਹ ਗੈਰ ਕਾਨੂੰਨੀ ਆ, ਇੰਡੀਆ ਦੇ ਵਿੱਚ ਗੈਰ ਕਾਨੂੰਨੀ ਲੋਕੀ, ਉਹ Delhi ਰਹਿ ਸਕਦੇ। ਤੇ ਜਿਹੜੇ ਸਾਡੇ ਦੇਸ਼ ਵਾਸੀ ਨੇ, ਸਾਡੇ ਕਿਸਾਨ, ਸਾਡੇ ਖੇਤ ਮਜ਼ਦੂਰ ਪੰਜਾਬ ਤੋਂ, ਹਰਿਆਣਾ ਤੋਂ, ਉਹ Delhi ਨਹੀਂ ਜਾ ਸਕਦੇ। ਇਹਦਾ ਮਤਲਬ ਬੀਜੇਪੀ ਦੀ ਜਾਂ ਹਰਿਆਣਾ ਸਰਕਾਰ ਦੀ ਬਦਮਾਸ਼ੀ ਲਾ ਲਓ, ਗੁੰਡਾਗਰਦੀ ਲਾ ਲਓ। ਔਰ ਦੇਸ਼ ਦੀਆਂ ਅਦਾਲਤਾਂ, ਦੇਸ਼ ਦੀਆਂ ਅਦਾਲਤਾਂ ਦੱਸਣ, ਦਾ ਦੇਸ਼ ਦੇ ਰਾਸ਼ਟਰਪਤੀ ਸਾਹਿਬ ਦੱਸਣ, ਦੇਸ਼ ਦੇ ਗ੍ਰਹਿ ਮੰਤਰੀ ਦੱਸਣ, ਦੇਸ਼ ਦੇ ਪ੍ਰਧਾਨ ਮੰਤਰੀ ਦੱਸਣ ਕਿ ਸੰਵਿਧਾਨ ਦੇ ਕਿਹੜੇ ਆਰਟੀਕਲ ਦੇ ਵਿੱਚ, ਕਿਹੜੀ ਕਲੌਜ ਦੇ ਵਿੱਚ ਕਿੱਥੇ ਲਿਖਿਆ ਹੈਗਾ ਕਿ Delhi ਜਾਣ ਲੱਗਿਆਂ ਤੁਹਾਨੂੰ ਪਰਮਿਸ਼ਨ ਚਾਹੀਦੀ ਆ। ਮਤਲਬ ਜਿਹੜਾ ਹਰਿਆਣਾ ਵਾ ਉਹ ਪੰਜਾਬ ਵਾਲਿਆਂ ਨੂੰ, ਜੰਮੂ ਕਸ਼ਮੀਰ, ਹਿਮਾਚਲ ਵਾਲਿਆਂ ਨੂੰ ਨਹੀਂ ਜਾਣ ਦਊਗਾ। ਅੱਜ ਪੰਜਾਬ ਦਾ, ਕੱਲ੍ਹ ਨੂੰ ਕਸ਼ਮੀਰ ਦੇ ਲੋਕ ਜਾਣਾ ਚਾਹਣਗੇ ਜਾਂ ਹਿਮਾਚਲ ਦੇ ਜਾਣਾ ਚਾਹਣਗੇ, ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਊਗਾ। ਮਤਲਬ ਹਰਿਆਣੇ ਦੀ ਚੌਧਰ ਆ, ਹਰਿਆਣੇ ਤੋਂ ਪੁੱਛ ਕੇ ਜਾਣਾ ਪਊਗਾ। ਇਹਦਾ ਮਤਲਬ ਹੈ ਕਿ ਹੁਣ ਬੀਜੇਪੀ ਨੂੰ ਲੱਗਾ ਕਿ ਨੁਕਸਾਨ ਨਾ ਹੋ ਜੇ। ਹੁਣ ਫਿਰ ਪੰਜਾਬ ਦੇ ਅਕਾਲੀ ਵੀ ਜਾ ਰਹੇ ਨੇ, ਪੰਜਾਬ ਦੇ ਕਾਂਗਰਸੀ ਵੀ ਜਾ ਰਹੇ ਨੇ, ਉਹ ਸੁਧਾਰ ਲਹਿਰ ਵਾਲੇ ਵੀ ਜਾ ਰਹੇ ਨੇ, ਔਰ aam aadmi party ਵਾਲੇ ਪਤਾ ਨਹੀਂ ਕਿਹੜੇ ਮੂੰਹ ਨਾਲ ਜਾ ਰਹੇ। ਵੈਸੇ ਤੇ ਸਾਰਿਆਂ ਨੂੰ ਕੋਈ ਜਾਣ ਦੀ ਲੋੜ ਨਹੀਂ, ਨਾ ਤੇ ਅਕਾਲੀਆਂ ਨੂੰ ਜਾਣ ਦੀ ਲੋੜ ਹੈ, ਨਾ ਕਾਂਗਰਸ, ਕਿਉਂਕਿ ਇਹ ਲੋਕ ਹੱਕ ਗਵਾ ਚੁੱਕੇ ਨੇ ਔਰ aam aadmi party ਵਾਲੇ ਵੀ ਹੱਕ ਗਵਾ ਚੁੱਕੇ ਨੇ। ਜੇ ਸਾਡੀਆਂ ਸਰਕਾਰਾਂ ਚੰਗੀਆਂ ਹੁੰਦੀਆਂ, ਸਾਡੇ ਹਿਸਾਬ ਦੇ ਨਾਲ ਪਾਲਿਸੀਆਂ ਬਣਦੀਆਂ, ਚਾਹੇ ਇੰਡਸਟਰੀ ਨੂੰ ਲੈ ਕੇ, ਇੰਡਸਟਰੀ ਤੇ ਜਿਹੜੀ ਪਾਲਿਸੀ ਆ ਉਹ ਉਦਯੋਗਪਤੀਆਂ ਦੇ ਹਿਸਾਬ ਦੇ ਨਾਲ ਹੀ ਬਣਦੀ, ਜਿਹੜੀਆਂ ਮੁਲਾਜ਼ਮਾਂ ਨੂੰ ਲੈ ਕੇ, ਖੇਤ ਮਜ਼ਦੂਰਾਂ ਨੂੰ ਲੈ ਕੇ, ਔਰਤਾਂ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ, ਜੇ ਸਾਡੇ ਹਿਸਾਬ ਦੇ ਨਾਲ ਪਾਲਿਸੀਆਂ ਬਣਦੀਆਂ ਤੇ Jagjit Singh Dallewal ਹੋਣਾਂ ਨੂੰ ਮਨ ਵਰਤ ਰੱਖਣ ਦੀ ਕੀ ਲੋੜ ਜਾਂ ਭੁੱਖ ਹੜਤਾਲ ਰੱਖਣ ਦੀ ਕੀ ਲੋੜ ਆ? ਹੁਣ ਕਾਂਗਰਸੀ ਕਿਹੜੇ ਮੂੰਹ ਦੇ ਨਾਲ ਜਾਂਦੇ ਨੇ ਜਾਂ ਅਕਾਲੀ ਕਿਹੜੇ ਮੂੰਹ ਦੇ ਨਾਲ ਜਾਂਦੇ ਨੇ? ਸਿਰਫ ਸੱਤਾ ਦੀ ਖਾਤਰ ਕਿ ਹੁਣ ਮਹਿਜ ਸਵਾ ਸਾਲ ਰਹਿ ਗਿਆ ਲੋਕ ਸਭਾ ਵੋਟਾਂ ਨੂੰ, ਵਿਧਾਨ ਸਭਾ ਵੋਟਾਂ ਨੂੰ, ਵੀ ਉਹ ਸਾਨੂੰ ਸਤਾਈ ਨੇੜੇ, ਇਸ ਕਰਕੇ ਤੁਸੀਂ ਕਿਉਂ ਨਹੀਂ ਪੰਜਾਬ ਦੇ, ਕਿਉਂ ਨਹੀਂ ਕਾਂਗਰਸ ਪਾਰਟੀ ਦਾ ਪ੍ਰਧਾਨ ਬੈਠੇ ਲਾਉਣ, ਉਹ ਵੀ ਬੈਠਣ ਮਨ ਵਰਤ ਜਾਂ ਭੁੱਖ ਹੜਤਾਲ ਤੇ, ਅਕਾਲੀ ਦਲ ਦਾ ਬੈਠੇ, aam aadmi party ਦਾ ਪ੍ਰਧਾਨ ਬੈਠੇ।
ਹਰ ਰੋਜ਼ ਦੇ ਤੁਸੀਂ ਉੱਥੇ ਵੋਟਾਂ ਮੰਗਣ, ਹਰ ਸ਼ਹਿਰ ਦੇ ਵਿੱਚ ਚੋਣ ਘੋਸ਼ਣਾ ਪੱਤਰ ਅਮਨ ਅਰੋੜਾ ਜੀ ਕਰ ਰਹੇ ਨੇ। ਕੀ ਅਮਨ ਅਰੋੜਾ ਜੀ ਨੂੰ ਖਨੌਰੀ ਦੇ ਰਾਹ ਦਾ ਨਹੀਂ ਪਤਾ? ਡਿਸਟ੍ਰਿਕਟ ਉਹਨਾਂ ਦਾ ਪੈ ਜਾਂਦਾ ਹੈਗਾ, ਜਾਂ ਇਹਨਾਂ ਨੂੰ ਸ਼ੰਭੂ ਨਹੀਂ ਦਿਖਦਾ ਹੈਗਾ? ਇਹਦਾ ਮਤਲਬ ਮੈਨੂੰ ਇਹ ਲੱਗਦਾ ਕਿ ਫੋਟੋ ਸੈਸ਼ਨ ਹੈ ਇਹਨਾਂ ਵਾਸਤੇ ਵੀ ਚਲੋ ਦਿਹਾੜੀ ਪਾਏ ਆ, ਫੋਟੋ ਖਿੱਚੀ ਗਈ ਆ, ਹਾਲ ਚਾਲ ਪੁੱਛ ਆਇਆ ਗਿਆ। ਵੀ ਭਈ ਤੁਹਾਡੇ ਲੋਕਾਂ ਕਰਕੇ ਹੀ ਨਾ ਤੇ aam aadmi party ਤੇ ਬੀਜੇਪੀ ਦੇ ਵਿੱਚ ਜਾ ਵੀ ਨਹੀਂ ਸਕਦੇ, ਕਿਉਂਕਿ ਬੀਜੇਪੀ ਨੂੰ ਲੱਗਦਾ ਹੈ ਕਿ ਬੀਜੇਪੀ ਦੀ ਸੈਂਟਰ ਸਰਕਾਰ ਹੈ ਔਰ ਬੀਜੇਪੀ ਜੋ ਕਿਸਾਨਾਂ ਨਾਲ ਕੁਝ ਹੋ ਰਿਹਾ, ਕਿਸਾਨਾਂ ਦੇ ਹਿਸਾਬ ਪਹਿਲਾਂ ਵਾਅਦੇ ਕੀਤੇ, ਹੁਣ ਤੇ ਜਿਹੜੇ ਤੇਰਾਂ ਮਹੀਨੇ ਬਾਅਦ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ ਹੀ, ਸੈਂਟਰ ਸਰਕਾਰ ਨੇ ਬਿੱਲ ਵੀ ਵਾਪਸ ਲੈ ਲਏ, ਪ੍ਰਧਾਨ ਮੰਤਰੀ ਨੇ ਕਿਹਾ ਕਿ ਮੇਰੀ ਤਪੱਸਿਆ ਦੇ ਵਿੱਚ ਕਮੀ ਹੋ ਗਈ ਆ, ਮਾਫੀ ਵੀ ਮੰਗ ਲਈ ਦੇਸ਼ ਦੇ ਅੰਨਦਾਤਾ ਕੋਲ। ਹੁਣ ਫਿਰ ਕਹਿੰਦੇ ਨਵਾਂ ਜਿਹੜੇ ਐਗਰੀਕਲਚਰ ਪਾਲਿਸੀ ਡਰਾਫਟ ਹੋ ਰਹੀ ਹੈ ਉਹਦੇ 'ਚ ਬਿੱਲ ਕਲੀਅਰ ਹੈ ਔਰ ਫਿਰ ਆ ਰਹੇ ਨੇ।
ਫੇਰ ਆ ਰਹੇ ਨੇ।
ਹੁਣ ਪੰਜਾਬ ਸਰਕਾਰ ਨੂੰ ਪਤਾ, ਹੁਣ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਨੇ ਹਰਕਤ ਦੇ ਵਿੱਚ ਆਏ ਨੇ। ਇਸ ਕਰਕੇ ਕੋਈ ਵੀ ਸਰਕਾਰ ਕਿਸਾਨਾਂ ਪ੍ਰਤੀ ਜਾਂ ਖੇਤ ਮਜ਼ਦੂਰਾਂ ਪ੍ਰਤੀ ਗੰਭੀਰ ਨਹੀਂ ਆ। ਇਹ ਸਿਰਫ ਤੇ ਸਿਰਫ ਗੰਭੀਰ ਕਿੱਥੇ ਨੇ? ਜਿੱਥੇ ਇਹਨਾਂ ਨੂੰ ਵੋਟਾਂ ਦਿਖਦੀਆਂ ਨੇ ਕਿ ਬਿਜਲੀ ਪਾਣੀ ਫ੍ਰੀ ਕਰ ਦਿਓ, ਬੱਸਾਂ ਫ੍ਰੀ, ਕਿਰਾਇਆ ਫ੍ਰੀ ਕਰ ਦਿਓ, ਜਿੱਥੇ ਵੋਟਾਂ ਦਿਖਦੀਆਂ ਨੇ। ਉਦਯੋਗਪਤੀਆਂ ਨੂੰ ਲਾਭ ਤੇ ਲਾਭ ਦੇ ਲਓ ਜਿੱਥੇ ਪੈਸਾ ਆਉਣਾ। ਗਰੀਬ ਵਾਸਤੇ ਪਾਲਿਸੀਆਂ ਫ੍ਰੀ ਕਰ ਦਿਓ ਤੇ ਉਦਯੋਗਪਤੀਆਂ ਵਾਸਤੇ ਉਹਨਾਂ ਦੇ ਹਿਸਾਬ ਨਾਲ ਪਾਲਿਸੀ। ਇਹ ਇੰਡੀਆ ਦਾ ਇੱਕ ਕਲਚਰ ਹੈ ਕਰਕੇ, ਇਸੇ ਕਰਕੇ ਤੇ ਇੰਡੀਆ ਜਾਂ ਭਾਰਤ ਕਹਿ ਲਓ ਕਈ ਤਰ੍ਹਾਂ ਦਾ, ਅਮੀਰਾਂ ਦਾ ਭਾਰਤ, ਗਰੀਬਾਂ ਦਾ ਭਾਰਤ, ਮਿਡਲ ਕਲਾਸ ਦਾ Bharat, upper middle class, lower middle class, general category, S C category, B C category. ਅਸੀਂ ਤਾਂ ਭਾਰਤੀ ਹੈ ਨਹੀਂ, ਅਸੀਂ ਪੰਜਾਬੀ ਵੀ ਨਹੀਂ ਹੈ। ਇਸ ਕਰਕੇ ਇਹਨਾਂ ਲੋਕਾਂ ਨੂੰ ਫਾਇਦਾ, ਜੋ ਅੰਗਰੇਜ਼ ਕਰਦੇ ਸੀ ਵੰਡ ਪਾਓ ਤੇ ਰਾਜ ਕਰੋ, ਸੇਮ ਉਹੀ ਕੁਝ ਹੋ ਰਿਹਾ ਅਠੱਤਰ ਸਾਲ ਬਾਅਦ ਵੀ।
ਇਹ ਤਾਂ ਚਲੋ ਪੋਲੀਟੀਕਲ ਪਾਰਟੀਆਂ ਤੇ ਸਰਕਾਰਾਂ ਦੀ ਨੀਅਤ ਤੇ ਨੀਤੀ ਦੀ ਗੱਲ ਆ ਗਈ। ਫਿਰ ਗੱਲ ਆਉਂਦੀ ਹੈ ਹੁਣ ਲੜਨ ਵਾਲੇ ਕੌਣ ਬਚੇ, ਕਿਸਾਨੀ ਦੀ ਜਾਂ ਮਜ਼ਦੂਰਾਂ ਦੀ ਕਿਹਨੇ ਨੁਮਾਇੰਦਗੀ ਕਰਨੀ ਹੈ? ਜਥੇਬੰਦੀਆਂ ਜਿਹੜੀਆਂ ਬਣੀਆਂ ਉਹ ਵੱਖੋ ਵੱਖਰੀਆਂ ਸੀ ਪਹਿਲਾਂ, ਪਰ ਹੁਣ sarwan singh pandher ਹੋਰਾਂ ਵੱਲੋਂ ਇੱਕ ਚਿੱਠੀ ਜਾਂਦੀ ਹੈ, ਉਹਦਾ ਜਿਹੜਾ ਰਿਐਕਸ਼ਨ ਆਇਆ ਕਿਸਾਨਾਂ ਦੇ ਵੱਲੋਂ ਜਿਹੜੀਆਂ ਜਥੇਬੰਦੀਆਂ ਨਹੀਂ ਸ਼ਾਮਲ, ਉਹ ਹੁਣ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਕੱਲ ਮੀਟਿੰਗ ਕਰਨ ਜਾ ਰਹੀਆਂ, ਉਹਦੇ ਵਿੱਚ ਕਹਿੰਦੇ ਕਿ ਫੈਸਲਾ ਲਿਆ ਜਾ ਸਕਦਾ ਹੈ ਕਿ ਅਗਲਾ ਕਦਮ ਕੀ ਚੁੱਕਣਾ ਹੈ, ਔਰ ਜਿਹੜਾ ਰੇਲਾਂ ਰੋਕੋ ਦਾ ਪ੍ਰੋਗਰਾਮ ਹੈ ਉਹ ਵੀ ਕੱਲ ਨੂੰ ਹੋਣ ਜਾ ਰਿਹਾ।
ਯਾਰ ਰੋਣਾ ਇਸ ਗੱਲ ਦਾ ਹੀ ਆ, ਕਿਸਾਨਾਂ ਨੇ ਕਦੀ ਇਹ ਇਕਜੁੱਟਤਾ ਦਿਖਾਈ ਨਹੀਂ। ਕਿਸਾਨ ਤੇ ਸਿਰਫ ਸਿਰਫ ਪੋਲੀਟੀਕਲ ਪਾਰਟੀਆਂ ਦੇ ਨਾਲ ਆ। ਪੰਜਾਬ ਦੇ ਹਿਸਾਬ ਨਾਲ ਕਿੰਨੇ ਚੱਲਣਾ, ਸੈਂਟਰ ਦੇ ਹਿਸਾਬ ਦੇ ਨਾਲ ਕਿੰਨੇ ਚੱਲਣਾ। ਜਿਹੜੇ ਇਸ ਟਾਈਮ ਸਰਗਰਮ ਨੇ ਕਿਸਾਨ ਜਥੇਬੰਦੀਆਂ, ਉਹਨਾਂ ਦਾ ਪਿਛਲੀ ਕਿਸਾਨੀ ਅੰਦੋਲਨ ਦੇ ਵਿੱਚ ਕੀ ਰੋਲ ਆ ਉਹ ਕਿਸੇ ਕੋਲ ਲੁਕਿਆ ਛਿਪਿਆ ਨਹੀਂ ਆ। ਇਸ ਟਾਈਮ ਉਹਨਾਂ ਦਾ ਕੀ ਰੋਲ ਆ ਉਹ ਵੀ ਕਿਸੇ ਕੋਲ ਲੁਕਿਆ ਛਿਪਿਆ ਨਹੀਂ। ਜਦ ਤੁਹਾਡੀਆਂ ਮੰਜ਼ਿਲ ਇੱਕ ਆ ਪਰ ਰਾਹ ਤੁਸੀਂ ਵੱਖੋ ਵੱਖਰੇ ਨੇ, ਫਿਰ ਕਿਵੇਂ ਮਸਲਾ ਹੱਲ ਹੋਊਗਾ ਨਾ? ਜਦੋਂ ਤੁਹਾਡੀ ਮੰਜ਼ਿਲ ਵੀ ਇੱਕ ਹੀ, ਰਾਹ ਵੀ ਇੱਕ ਹੀ ਸੀ ਤੇ ਤੁਸੀਂ ਤੇਰਾਂ ਮਹੀਨੇ ਲੜਾਈ ਵੀ ਲੜੀ। ਹੁਣ ਤੁਹਾਡੇ ਰਾਹ ਵੱਖਰੇ ਨੇ ਤੇ ਮੰਜ਼ਿਲ ਇੱਕੋ ਹੀ ਆ। ਤੁਹਾਡੀ ਆਪਣੀ ਇੱਕ ਕ੍ਰੈਡਿਟ ਵਾਰ ਆ। ਉਗਰਾਹਾਂ ਸਾਹਿਬ ਕਹਿੰਦੇ ਨੇ ਕਿ ਮੈਂ ਕਿਸੇ ਨਾਲੋਂ ਘੱਟ ਥੋੜਾ, ਰਾਜੇਵਾਲ ਸਾਹਿਬ ਕਹਿੰਦੇ ਮੈਂ ਕਿਸੇ ਨਾਲੋਂ ਘੱਟ ਥੋੜਾ, ਜਾਂ ਬਾਕੀ ਸੰਯੁਕਤ ਕਿਸਾਨ ਅਸੀਂ ਕਿਹੜਾ ਕਿਸੇ ਨਾਲੋਂ ਘੱਟ। ਜਦ ਹਿਊਮੇ ਅਹੰਕਾਰ ਕ੍ਰੈਡਿਟ ਵਾਰ ਤੇ ਨੁਕਸਾਨ ਤਾਂ ਹੀ ਹੋਇਆ ਨਾ। ਜਾਂ ਤੇ ਚੁੱਪ ਕਰਕੇ ਬੈਠ ਜਾਓ ਜਾਂ ਫਿਰ ਇੱਕ ਇਕਮੁੱਠ ਹੋ ਜਾਓ। ਪਹਿਲੀ ਗੱਲ ਮੈਨੂੰ ਲੱਗਦਾ ਪੰਜਾਬ ਐਡਾ ਔਰ ਕਿੰਨੀ ਕੀ ਖੇਤੀ ਰਹਿ ਗਈ ਪੰਜਾਬ ਦੇ ਵਿੱਚ। ਹਰ ਸ਼ਹਿਰ ਦੇ ਵਿੱਚ ਪੈਲੀਆਂ ਦੀ ਜਗ੍ਹਾ ਹੁਣ ਬਿਲਡਿੰਗਾਂ ਉੱਗ ਚੁੱਕੀਆਂ ਸੋਲਾਂ ਸੋਲਾਂ ਮੰਜ਼ਲੀਆਂ। ਅੱਗੇ ਕਣਕ ਝੋਨਾ ਉੱਗਦਾ ਸੀ, ਹੁਣ ਮੰਜ਼ਲਾਂ ਉੱਗ ਰਹੀਆਂ ਨੇ। ਕਿੰਨੇ ਪਰਸੈਂਟ ਖੇਤੀ ਰਹਿ ਗਏ ਨੇ? ਜਿੰਨਾ ਕੁ ਹੈ ਹੈ ਉਹ ਵੀ ਠੇਕੇ ਤੇ ਦੇ ਰਹੇ ਨੇ। ਨਿਆਣੇ ਵੇਚ ਵੇਚ ਕੇ ਕੈਨੇਡਾ ਸੈਟਲ ਹੋ ਗਏ। ਹੁਣ ਜ਼ਮੀਨ ਕਿੰਨੀ ਕੀ ਰਹਿ ਗਈ ਹੈ? ਕਿੰਨੇ ਨੇ ਕਿੰਨ ਅਠਾਹਠ ਪਰਸੈਂਟ ਲੋਕ ਆ ਜਿਨ੍ਹਾਂ ਦੀ ਢਾਈ ਏਕੜ ਤੋਂ ਥੱਲੇ ਥੱਲੇ ਆ, ਬਹੁਤ ਘੱਟ ਨੇ। ਤੇ ਜਥੇਬੰਦੀਆਂ ਚਾਲੀ ਪੰਤਾਲੀ ਹੋ ਗਈਆਂ। ਕਿਸਾਨ ਕੀ ਜਥੇਬੰਦੀਆਂ ਦੇ ਕੰਮ ਕੀ ਰਹਿ ਗਏ ਨੇ? ਕਿਸਾਨੀ ਹੱਲ ਨਹੀਂ ਆ, ਸਮਾਜਿਕ ਕੰਮਾਂ, ਟੋਲ ਟੈਕਸ ਬੰਦ ਬੰਦ ਕਰਵਾ ਦਿਓ, ਪੈਟਰੋਲ ਪੰਪ ਬੰਦ ਕਰਵਾ ਦਿਓ, ਇਮੀਗ੍ਰੇਸ਼ਨ ਵਾਲੇ ਪੈਸੇ ਲੈਣੇ ਦੇ ਉੱਥੇ ਜਾ ਕੇ ਧਰਨਾ ਲਾ ਦਿਓ। ਬਰਨਾਲੇ ਕਹਿੰਦੇ ਪਿੱਛੇ ਜੇ ਕਿਸੇ ਦੇ ਘਰ ਸਿਲੰਡਰ ਫਟ ਗਿਆ, ਸਿਲੰਡਰ ਫਟ ਗਿਆ, ਵਿਚਾਰੀ ਕੁੜੀ ਜਾਂ ਨੂੰਹ ਜਾਂ ਧੀ ਉਹ ਸੜ ਸੜ ਗਈ ਨਾ, ਡੈਥ ਹੋ ਗਈ। ਰੂਲ ਹੈ ਨੇ ਵੀ ਜੇ ਕਿ ਇਦਾਂ ਟ੍ਰੈਜਡੀ ਨੂੰ ਪਤਾ ਪੰਜ ਲੱਖ ਜਾਂ ਸੱਤ ਲੱਖ ਪੰਦਰਾਂ ਲੱਖ ਰੁਪਏ ਮਿਲਦਾ। ਉੱਥੇ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਤਾ। ਕੁੜੀ ਵਾਲਿਆਂ ਨੂੰ ਕਹਿੰਦੇ ਕਿ ਓਨਾ ਚਿਰ ਤੁਸੀਂ ਸੰਸਕਾਰ ਨਹੀਂ ਕਰਨਾ ਜਦੋਂ ਪੱਚੀ ਲੱਖ ਤੁਹਾਨੂੰ ਦਵਾਵਾਂਗੇ, ਅਸੀਂ ਪਰਚਾ ਦਰਜ ਕਰਵਾਵਾਂਗੇ। ਉਹ ਫਿਰ ਕੁੜੀ ਵਾਲੇ ਮਾਂ ਪਿਓ ਵੀ ਯਾਰ ਸਾਡੀ ਧੀ ਆ ਨਾ, ਸਹੁਰਿਆਂ ਦੀ ਕੋਈ ਸਮੱਸਿਆ, ਉਹ ਸਿਲੰਡਰ ਫਟ ਗਿਆ, ਇੱਕ ਨੈਚੁਰਲ ਆ, ਕੁਦਰਤੀ ਹੋ ਗਈ ਆ, ਇਹਦੇ ਤੁਹਾਡਾ ਕੀ ਲੈਣਾ ਦੇਣਾ? ਕਿਸਾਨ ਜਥੇਬੰਦੀਆਂ ਤੇ ਇਹ ਕੁਝ ਕਰ ਰਹੇ ਨੇ, ਝੰਡੇ ਲਾ ਕੇ ਕੰਮ ਹੀ ਕੁਝ ਹੋ ਰਹੇ ਨੇ, ਟੋਲ ਟੈਕਸ ਤੇ ਕੰਮ ਹੀ ਕੁਝ ਹੋਰ ਪਏ ਨੇ। ਤੁਹਾਡੇ ਤੇ ਆਪ ਹੀ ਤੁਸੀਂ ਭਟਕ ਗਏ। ਜਿਹੜਾ ਮਕਸਦ ਹੀ ਕਿਸਾਨਾਂ ਦਾ ਉਹ ਭਟਕੇ ਹੋਏ ਨੇ। ਤੁਹਾਡੀਆਂ ਆਪਣੀਆਂ ਆਪਣੀਆਂ ਸ਼ਕਤੀਆਂ ਦੇ ਆਪਣੇ ਆਪਣੇ ਝੰਡੇ, ਆਪਣੇ ਆਪਣੇ ਡੰਡੇ, ਆਪਣੇ ਆਪਣੇ ਝੰਡੇ। ਇਸੇ ਕਰਕੇ ਤੇ ਕਈ ਸਾਲਾਂ ਤੋਂ ਕਿਸਾਨੀ ਕਿਉਂ ਲੋਕੀ ਇੱਕ ਮੁਨਾਫੇ ਵਾਲਾ ਕਿੱਤਾ ਕਿਉਂ ਨਹੀਂ ਹੋਇਆ? ਉਹਦੇ 'ਚ ਕਿਸਾਨ ਵੀ ਦੋਸ਼ੀ, ਸਰਕਾਰਾਂ ਤੇ ਮਹਾਂ ਦੋਸ਼ੀ ਨੇ, ਕਿਸਾਨ ਜਥੇਬੰਦੀਆਂ ਵੀ ਦੋਸ਼ੀ ਨੇ। ਹੁਣ ਅਮਿਤ ਸ਼ਾਹ ਸਾਹਿਬ ਦੀ ਇੱਕ ਨੈਸ਼ਨਲ ਚੈਨਲ ਤੇ ਇੰਟਰਵਿਊ ਚੱਲ ਰਹੀ, ਉਹ ਕਹਿ ਰਹੇ ਕਿ ਪੂਰੇ ਇੰਡੀਆ ਦੇ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆ, ਨਾਮ ਨਹੀਂ ਲਿਆ ਸਟੇਟ ਦਾ, ਪਰ ਕਹਿੰਦੇ ਕਿ ਕੁਝ ਕੇ ਕਿਸਾਨਾਂ ਨੂੰ, ਕਿ ਵਾਕਈ ਸਿਰਫ ਪੰਜਾਬ ਦੇ ਕਿਸਾਨਾਂ ਨੂੰ ਸਮੱਸਿਆ ਕਿ ਬਾਕੀ ਕਿਸਾਨਾਂ ਨੂੰ ਨਹੀਂ ਸਮੱਸਿਆ? ਉਹ ਕਹਿੰਦੇ ਸਾਡੀ ਸਰਕਾਰ ਦੀ ਕਮਿਟਮੈਂਟ ਹੀ ਤੇ ਦੁੱਗਣਾ ਇਹਨਾਂ ਨੂੰ ਮੁਨਾਫੇ ਉਹ ਇਨਕਮ ਹੋ ਗਈ ਆ। ਹੁਣ ਇਹ ਚੀਜ਼ਾਂ ਬਾਕੀਆਂ ਨੂੰ ਸਵਾਲ ਹੈ ਕਿ ਪੰਜਾਬ ਦਾ ਹੀ ਜ਼ਿਆਦਾ ਗਾਂਹ ਵਧੂ ਕਿਸਾਨ ਹੈ ਕੀ ਆ, ਕਿ ਜਾਂ ਪੰਜਾਬ ਦਾ ਕਿਸਾਨ ਜ਼ਿਆਦਾ ਭਟਕ ਗਿਆ ਜਾਂ ਪੰਜਾਬ ਦਾ ਕਿਸਾਨ ਬਹੁਤਾ ਹੀ ਗਾਂਹ ਵਧੂ ਆ। ਇਹ ਹੁਣ ਅੱਡ ਕਰਕੇ ਦੇਖਤਾ, ਉਹਨਾਂ ਨੂੰ ਪਤਾ ਸੈਂਟਰ ਵਾਲਿਆਂ ਨੂੰ ਕਿ ਅਸੀਂ ਇਹ ਜਿਹੜਾ ਅੰਦੋਲਨ ਆ ਇਸ ਵਾਰ ਇਹ ਪੂਰੇ ਇੰਡੀਆ ਦਾ ਅੰਦੋਲਨ ਨਹੀਂ ਬਣਨ ਦੇਣਾ। ਉਹ ਉਹ ਕਾਮਯਾਬ ਹੋ ਰਹੇ ਨੇ। ਉਹਦੇ ਵਿੱਚ ਪੰਜਾਬ ਦੇ ਕਿਸਾਨ ਵੀ ਤੇ ਸੰਯੁਕਤ ਕਿਸਾਨ ਮੋਰਚਾ ਜਿਹਦੇ ਪੰਜ ਸੌ ਚਾਲੀ ਬਤਾਲੀ ਜਥੇਬੰਦੀਆਂ, ਉਹ ਵੀ ਮਹਾਂ ਦੋਸ਼ੀ ਬਣ ਗਈਆਂ ਹੋਈਆਂ ਨੇ। ਇਸ ਵਾਰ ਬੜਾ ਕਿਸਾਨ ਜਥੇਬੰਦੀਆਂ ਨੇ ਸੈਂਟਰ ਦੇ ਨਾਲ ਮਿਲ ਕੇ, ਸੈਂਟਰ ਵਾਲਿਆਂ ਨੇ ਆਪਣੀ ਸ਼ੜਯੰਤਰ ਸਾਜ਼ਿਸ਼ ਟਰੈਪ ਦੇ ਵਿੱਚ ਪੰਜਾਬ ਵਾਲੇ ਫਸ ਗਏ, ਸਿਰਫ ਤੇ ਸਿਰਫ ਪੰਜਾਬ ਦਾ ਅੰਦੋਲਨ ਬਣਾ ਕੇ ਰੱਖਤਾ। ਪੰਜਾਬ ਦਾ ਅੰਦੋਲਨ ਵੀ ਸਿਰਫ ਤੇ ਸਿਰਫ ਪੰਧੇਰ ਹੋਣਾਂ ਦਾ, ਡੱਲੇਵਾਲ ਹੋਣਾਂ ਦਾ ਬਣਾਤਾ ਅੰਦੋਲਨ। ਔਰ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਹੋਣਾਂ ਦਾ ਪਿਛਲੇ ਅੰਦੋਲਨ ਦੇ ਵਿੱਚ ਕਿੰਨੀ ਵੱਡੀ ਭੂਮਿਕਾ ਸੀ, ਉਹ ਸਾਰੀ ਦੁਨੀਆ ਜਾਣਦੀ ਆ, ਕਿਸੇ ਕੋਲ ਲੁਕੇ ਛਿਪੇ ਤੱਥ ਨਹੀਂ ਆ। ਹੁਣ ਜਿਹੜਾ ਕਿ ਅਠਾਰਾਂ ਨੂੰ ਭਲਕੇ ਇਹ ਰੇਲ ਰੋਕੋ ਅੰਦੋਲਨ, ਉਹਦੇ ਨਾਲ ਖੱਜਲ ਕੌਣ ਹੋਏਗਾ? ਆਮ ਜਨਤਾ ਖੱਜਲ ਹੋਏਗੀ। ਔਰ ਸਰਕਾਰਾਂ ਵੀ ਚਾਹੁੰਦੀਆਂ ਨੇ ਕਿ ਆਮ ਜਨਤਾ ਖੱਜਲ ਹੋਵੇ ਤੇ ਕਿਸਾਨਾਂ ਦੇ ਲੋਕੀ ਗੁੱਸਾ ਕੱਢਣ। ਹੁਣ ਸੰਯੁਕਤ ਕਿਸਾਨ ਮੋਰਚਾ ਕਹਿ ਰਹੇ ਨੇ ਕਿ ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ, ਡੱਲੇਵਾਲ ਪੰਧੇਰ ਸਾਹਿਬ ਹੋਣੀ ਕਹਿੰਦੇ ਕਿ ਸਾਡੇ ਪਿੱਛੇ ਲੱਗੋ। ਸੰਯੁਕਤ ਕਿਸਾਨ ਮੋਰਚਾ ਕਹਿੰਦੇ ਅਸੀਂ ਤੁਹਾਡੇ ਤੋਂ ਵੱਡਾ, ਸਾਡਾ ਪਲੇਟਫਾਰਮ ਵੱਡਾ ਵਾ, ਤੁਸੀਂ ਸਾਡੇ ਪਿੱਛੇ ਚਲੋ। ਇਹ ਜਿਹੜੀ ਚੱਕਰ ਹੈ, ਉਸੇ ਚੱਕਰ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਔਰ ਹਰ ਪਿੰਡ ਦੇ ਸੱਤ ਸੱਤ ਅੱਠ ਅੱਠ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣ ਗਏ ਨੇ। ਪਿੰਡਾਂ 'ਚੋਂ ਉਗਰਾਹੀ ਵੀ ਜੇ ਕਿਸੇ ਕੋਲ ਦਸ ਕਿੱਲੇ ਹੈਗੇ ਨੇ, ਉਹ ਹਜ਼ਾਰ ਰੁਪਈਆ ਦਊਗਾ, ਜੇ ਪੰਜ ਕਿੱਲੇ ਪੰਜ ਸੌ ਰੁਪਈਆ ਦਊ। ਹਰ ਜਥੇਬੰਦੀ ਪੈਸੇ ਇਕੱਠੇ ਕਰਨ ਦੀ ਹੈ ਕਿ ਧਰਨਾ ਲਾਉਣਾ ਹੈਗਾ, ਤੇ ਲੋਕ ਇਹਨਾਂ ਨਾਲੋਂ ਹੌਲੀ ਹੌਲੀ ਟੁੱਟ ਜਾਣਗੇ। ਜੇ ਇਹਨਾਂ ਦੀ ਮੰਜ਼ਲ ਇੱਕ ਆ, ਇਹਨਾਂ ਨੂੰ ਇੱਕ ਹੋਣਾ ਪਊਗਾ। ਔਰ ਸਮਾਜਿਕ ਜਿਹੜੇ ਇਹਨਾਂ ਨੇ ਭੰਬਲ ਭੂਸੇ ਜਾਂ ਹਰ ਮਸਲੇ ਦੇ ਵਿੱਚ ਆਪਣੀ ਲੱਤ ਅੜਾਉਣ ਲੱਗ ਪਏ ਨੇ, ਉਹ ਇੱਕ ਹੋਣਾ, ਇੱਕ ਇੱਕੋ ਏਜੰਡਾ ਤੁਹਾਡਾ ਤੁਹਾਡਾ ਤੇ ਇੱਕ ਮੰਜ਼ਲ, ਇੱਕ ਮੁੱਦਾ ਹੋਣਾ ਚਾਹੀਦਾ, ਕਿਸਾਨੀ ਕਿਰਸਾਨੀ ਹੋਣਾ ਚਾਹੀਦਾ। ਹੁਣ ਦੇਖਦੇ ਹਾਂ ਕਿ ਸੰਯੁਕਤ ਕਿਸਾਨ ਮੋਰਚਾ ਕੀ ਕਰਦਾ, ਉਹ ਜਿਹੜੀਆਂ ਰੇਲਾਂ ਰੋਕਣੀਆਂ ਨਾ, ਉਹ ਕਈ ਲੋਕੀ ਪ੍ਰੋਬਲਮ ਜਾਂ ਬੱਚੇ ਨੇ, ਬਜ਼ੁਰਗ ਨੇ, ਪੇਸ਼ੈਂਟ ਨੇ, ਉਹਦੇ ਲੋਕ ਖੱਜਲ ਹੁੰਦੇ ਨੇ। ਜੇ ਤੁਸੀਂ ਰੋਕਣਾ ਤੇ ਫਿਰ ਪੰਜਾਬ ਦੇ ਮੰਤਰੀਆਂ ਦੇ, ਪੰਜਾਬ ਦੇ ਐਮਐਲਏ, ਪੰਜਾਬ ਦੇ ਪੋਲੀਟੀਸ਼ੀਅਨ, ਮੈਂਬਰ ਪਾਰਲੀਮੈਂਟ, ਰਾਜ ਸਭਾ, ਲੋਕ ਸਭਾ, ਤੁਹਾਨੂੰ ਉਹਨਾਂ ਦੇ ਕਿਉਂ ਨਹੀਂ ਰਾਹ ਲੱਭਦੇ ਹੈਗੇ? ਅਫਸਰਾਂ, ਡੀਸੀ ਦਾ ਦਫ਼ਤਰ ਘੇਰੋ, ਐਸਐਸਪੀ ਦੇ ਦਫ਼ਤਰ ਘੇਰੋ, ਉਹਨਾਂ ਦੇ ਘਰ ਦਸ ਦਸ ਬੰਦੇ ਬਿਠਾ ਛੱਡੋ ਨਾ। ਹੁਣ ਤਿੰਨ ਘੰਟੇ ਜਿਹੜੀਆਂ ਟ੍ਰੇਨਾਂ ਰੋਕਣੀਆਂ ਨੇ, ਉਹ ਲੋਕੀ ਕਿੰਨੇ ਆਵਾਜ਼ਾਰ ਹੋਣਗੇ। ਉਹਦੇ ਨਾਲ ਪੰਜਾਬ ਦੀ ਇੰਡਸਟਰੀ ਦਾ ਵੀ ਨੁਕਸਾਨ ਹੁੰਦਾ, ਪੰਜਾਬ ਦੇ ਟੂਰਿਜ਼ਮ ਦਾ ਵੀ ਨੁਕਸਾਨ ਹੁੰਦਾ। ਸਰਕਾਰਾਂ ਦੀਆਂ ਮਨਮਰਜ਼ੀਆਂ ਚੱਲੀ ਜਾ ਰਹੀਆਂ ਹੈਗੀਆਂ।